ਘਰੋਂ ਗਏ ਤੁਰ ਪਏ, ਆਜੋ ਫੇਰ ਦਿਖਾਉਣੇ ਆ ਮੇਲੇ ਦੀਆਂ ਰੌਣਕਾਂ। ਓ ਚੱਲ ਮੇਲੇ ਨੂੰ ਚੱਲੀਏ।
ਦੇਖ ਲੈ ਇੰਨੀ ਗਰਮੀ ਆ, ਫੇਰ ਵੀ ਦੇਖ ਲੈ ਆਉਣਾ ਹੀ ਆਉਣਾ ਵਾ।
ਮੇਰੀ ਵੀ ਬਣਾ ਲਈ।
ਇਹ ਹੈਗੀ ਪਾਰਕਿੰਗ। ਤੁਸੀਂ ਵੀ ਲੈ।
ਮੈਨੂੰ ਦਿਖਾ।
ਲੈ ਤੁਸੀਂ ਤੁਹਾਨੂੰ ਦਿਖਾ ਦਿੰਨੀ ਆ।
ਉਹ ਸਭ ਰੇਲ ਗੱਡੀ 'ਚ ਬੈਠੀ ਐ।
ਲੈ ਲਓ ਝੂਟਾ।
ਕਿੱਥੇ ਚੱਲੀ? ਕਾਲੇ ਚੱਲੂਗੀ ਕਾਲੇ।
ਉਹ ਚ ਚਲਾ ਚੰਡੋਲ। ਹੈਰੀ ਨੂੰ ਲਿਆਉਣਾ ਸੀਗਾ। ਹੈਰੀ ਪਿਛਲੀ ਵਾਰੀ ਚੰਡੋਲ ਚ ਬੈਠਾ ਦੇਖਿਆ ਕੀ ਕਰਦਾ ਸੀ? ਹਾਏ ਮਰ ਗਏ।
ਕੁੱਤੇ ਐ ਨੀ ਗੇ।
ਆਹ ਚੰਡੋਲ ਤੋਂ ਤਾਂ ਬਹੁਤ ਡਰ ਲੱਗਦਾ। ਜੇ ਬਹਿਣਾ ਤੁਸੀਂ?
ਗਰਮੀ ਬਹੁਤ ਆ। ਪੰਘੂੜਾ ਝੂਟਣਾ ਕਿਹੜਾ?
ਇਹ ਕਹਿੰਦੀ ਪੰਘੂੜਾ ਚੜਾ ਦੇ ਮੈਨੂੰ।
ਆ ਜਾ।
ਚੱਲ।
ਕਿਹੜਾ ਝੂਟਣਾ?
ਉਹ ਰੇਲ ਗੱਡੀ ਵਾਲਾ ਪਰਲਾ।
ਟਿਕਟ ਕਿੱਥੋਂ ਮਿਲਣੀ? ਆ ਜਾ ਇਹਨੂੰ ਪੰਘੂੜਾ।
ਆ ਲੈ ਇੱਕ ਹੋਰ ਆ ਗਿਆ।
ਭਰਾਵਾ ਉਹਨੂੰ ਚੜਾਉਣ ਲੱਗਾ, ਤੂੰ ਵੀ ਝੂਟਣਾ ਰਾਜਾ ਨਾਲ ਹੀ।
ਉਹ ਝੂਟਣਾ ਤਾਂ ਆ ਜਾ। ਕਿੰਨੇ ਦੀ ਟਿਕਟ ਆ? ਕਿੰਨੇ ਦੀ ਟਿਕਟ ਆ?
ਸੱਤਰਾਂ
ਸੱਤਰਾਂ ਦੀ। ਕਿੰਨੇ ਝੂਟੇ?
ਇਹਨੂੰ ਘੁਮਾਉਣਾ।
ਇਹਨੂੰ ਘੁਮਾਉਣਾ। ਕਹਿੰਦੇ ਝੂਟੇ ਦਵਾ ਦਿਓ ਮੈਨੂੰ। ਝੂਟੇ ਲੈਣੇ ਆ?
ਚੱਲ ਉਹਨੇ ਹੁਣ ਚੜ੍ਹ ਹੀ ਜਾਣਾ। ਉਹ ਦਰੋਲ ਸਾਹਿਬ ਬੱਸ ਕਰ, ਹੁਣ ਬਥੇਰੀ ਸ਼ਾਪਿੰਗ ਹੋ ਗਈ ਆ, ਚੱਲੀਏ ਪਿੰਡ ਨੂੰ।
ਹੱਦ ਹੋ ਗਈ, ਮੈਂ ਹਲੇ ਤਾਂ ਕੁਝ ਖਰੀਦਿਆ ਵੀ ਨਹੀਂ ਚੱਜ ਨਾਲ।
ਤੇਰਾ ਖਰੀਦਿਆ ਨੀ, ਉਧਰ ਮੋਟਰਸਾਈਕਲ ਤੇ ਆਏ, ਮੈਨੂੰ ਲੱਗਦਾ ਛੋਟਾ ਹਾਥੀ ਕਰਨਾ ਪੈਣਾ ਜਿੱਦਾਂ ਦੇ ਤੇਰੇ ਲੱਛਣ ਆ। ਹੈਂ, ਬੁੜੀਆਂ ਨੂੰ ਨਾ ਲਿਆਵੇ ਮੇਲੇ ਤੇ।
ਆਹੋ ਕਿਉਂ ਨਹੀਂ ਲਿਆ ਵੀ।
ਆਹੋ, ਤੇ ਜਾਂ ਪਹਿਲਾਂ ਹੀ ਉਸ ਹਿਸਾਬ ਨਾਲ ਇਹਨਾਂ ਨੂੰ ਬਟੂਆ ਦਿਖਾ ਦੇਵੇ, ਮੇਰੇ ਕੋਲ ਆਹ ਕੁਛ ਹੀ ਆ।
ਆ ਤੁਸੀਂ ਘੁੰਮੋ ਫਿਰੋ ਜਿੱਥੇ ਮਰਜ਼ੀ, ਅਸੀਂ ਨਹੀਂ। ਆਹ ਸੋਹਣੀ
ਇਹਨਾਂ ਦਾ ਤਾਂ ਬੱਸ ਨਹੀਂ ਚੱਲਦਾ, ਇਹ ਤਾਂ ਭਾਈਆਂ ਨੇ ਇੱਥੇ ਧਾਰ ਕਰਕੇ ਵੀ ਆ ਜਾਣ। ਚਲੋ ਚੱਲੀਏ ਭਰਾਵਾ, ਸੋਹਣਾ ਸਭ ਕੁਛ ਹੀ ਆ, ਤੂੰ ਆ ਜਾ, ਮੈਂ ਨੰਗ ਹੋ ਗਿਆ ਨਾ।
ਆਹ ਸੋਹਣੀ ਆ ਲੈ।
ਤੁਹਾਨੂੰ ਕਿੰਨਾ ਚਾਅ ਹੈ।
ਠੀਕ ਹੀ ਆ, ਉਹ ਵਿਚਾਰਾ ਕਿਸੇ ਦੇ ਮੁੰਡਾ ਹੋਇਆ, ਚਾਅ ਤਾਂ ਹੁੰਦਾ ਹੀ ਆ।
ਸਹੀ ਗੱਲ ਆ, ਇਹ ਤਾਂ ਹੈ।
ਆਜੋ ਹੁਣ ਚਲੀਏ, ਬਟੂਆ ਖਾਲੀ ਹੋ ਗਿਆ।
ਹਾਂ, ਹੋ ਗਿਆ ਖਾਲੀ ਹਲੇ।
ਇੱਥੇ ਧਾਰ ਸੁਧਾਰ ਨਹੀਂ ਚੱਲਦਾ ਹੁਣ ਆਪਣਾ। ਜੋ ਸਾਹਿਬ ਨੇ ਕੀ ਲਿਆ ਦਿਓ ਸਾਹਿਬ ਹੈਰੀ ਲਈ?
ਮੈਂ ਹੈਰੀ ਲਈ ਲਿਆ
ਉਹਦੇ ਲੱਗੇ ਚੱਲ ਜਾਣਾ ਸੀ ਮਾੜਾ ਜਿਹਾ।
ਸਿਮਰਨਾ। ਇਹ ਲੋਹੇ ਦਾ ਆ,
ਹੂੰ ਹੈਂ
ਉਹਦਾ ਲੋਹਾ ਪਾਉਣਾ ਚੰਗਾ ਹੁੰਦਾ ਨਾ।
ਕੋਈ ਨੀ, ਅੱਸੀਆਂ ਚ ਹੁਣ ਤੈਨੂੰ ਸੋਨੇ ਦਾ ਬਣਾ ਦਿੰਨੇ ਆ।
ਲੈ
ਆਹੋ ਹੁਣ ਲੋਹੇ ਦਾ ਮਿਲਣਾ ਆ। ਦਿਓ ਸਾਹਿਬ, ਇਹਨਾਂ ਨੇ ਸਾਰਿਆਂ ਨੇ ਤੇਰੀਆਂ ਫੋਟੋ ਕਾਪੀਆਂ ਕਰਾਈਆਂ ਆ।
ਬਸ
ਹੈਂ ਆ ਸਾਰਿਆਂ ਨੇ ਤੇਰੀਆਂ ਫੋਟੋ ਕਾਪੀਆਂ, ਤੂੰ ਨੀ ਹਟਦੀ, ਕਿੱਦਾਂ ਫੇਮਸ ਹੋਈ ਆ ਸਾਰੇ ਬੰਨੇ ਨੇ, ਕਿੱਦਾਂ ਫੋਟੋ ਕਾਪੀਆਂ ਵੱਖਰੇ ਵੱਖਰੇ ਪੋਚ।
ਇਹ ਅੱਛਾ, ਇਹਦੇ ਵਿੱਚ ਆ ਦੇਖੀ ਲੈ, ਇਹਦੇ ਵਿੱਚ ਦੀ ਏਦਾਂ ਮੂੰਹ ਪਾ ਲੈਂਦੇ ਆ।
ਤੂੰ ਏਦਾਂ ਹੀ ਬਾਹਲੀ ਡਰਾਵਨੀ ਲੱਗਦੀ ਆ, ਤੂੰ ਪਾਉਣ ਦੀ ਲੋੜ ਹੀ ਨਹੀਂ ਤੈਨੂੰ।
ਬਸ ਕਿੰਨੇ ਸੋਹਣੇ ਫੁੱਲ ਬੂਟੇ ਆ।
ਸੌਂ ਜਾ ਯਾਰ, ਤੇਰੀ ਨੀਂਦ ਖਰਾਬ ਕੀਤੀ ਕੋਈ ਨੀ।
ਸੌਣ ਲਈ ਥੋੜੀ ਬੈਠੇ ਆ।
ਮਾੜੀ ਜਿਹੀ ਥਕਾਵਟ ਵੀ ਹੋਈ ਜਾਂਦੀ। ਕੀ ਰੇਟ ਇਹਦਾ?
ਗਰਮੀ ਹੈ ਨਾ। ਇਹ ਤਿੰਨ ਸੌ ਦਾ ਜੋੜਾ ਹੈਗਾ, ਇਹ ਢਾਈ ਸੌ ਦਾ ਜੋੜਾ ਹੈਗਾ। ਆ ਸੌ ਦੇ ਚਾਰ ਹੈ। ਥਕਾਵਟ ਨਹੀਂ ਹੈਗੀ, ਗਰਮੀ ਕਰਕੇ ਨਾ ਸਰੀਰ ਜਿਹਾ ਡਾਊਨ ਹੋ ਰਿਹਾ।
ਗਰਮੀ ਬਹੁਤ ਆ। ਦੇਖ ਲਓ, ਆਪਾਂ ਕਹਿੰਦੇ ਆ ਨਾ ਦੁਕਾਨਾਂ ਤੇ ਆਮਦਨ ਕਰਦੇ, ਵੀਰ ਕਹਿੰਦਾ ਪੰਜ ਦਿਨ ਹੋ ਗਏ ਆ ਬਿਨਾਂ ਪੱਖੇ ਤੋਂ। ਤੇ ਕਿੱਦਾਂ ਦਾ ਲੱਗਦਾ ਜਦ ਮੱਖੀ ਮੱਛਰ ਲੜਦਾ ਰਾਤ ਨੂੰ?
ਉਹ ਪੂਰਾ ਹੀ ਪੂਰਾ ਪੂਰਾ ਮੱਛੀ ਮੱਛਰ।
ਹੈਂ ਪੂਰਾ ਕਹਿੰਦਾ ਤੂੰ ਐਵੇਂ ਨਹੀਂ ਮਿਹਨਤ ਕਰਨੀ। ਫੇ ਆਪਾਂ ਕਹਿ ਦਈਦਾ ਖਰੇ ਮੇਲਿਆਂ ਤੇ ਕੀ ਪੱਟੀ ਜਾਂਦੇ ਆ। ਪੰਜ ਦਿਨ ਦੁਕਾਨ ਹੋ ਗਏ ਬਿਨਾਂ ਪੱਖੇ ਤੋਂ, ਦਸ ਮਿੰਟ ਨਹੀਂ ਚੱਲ ਹੁੰਦਾ।
ਮਿਹਨਤ ਵੀ ਬਹੁਤ।
ਠੀਕ ਨਹੀਂ?
ਹੂੰ ਆਪਾਂ ਕਿਹੜੇ ਲੈਣੇ ਫੁੱਲ ਹੁਣ? ਆ ਵੀ ਸੋਹਣੇ, ਓਦਾਂ ਅਲੱਗ ਜਿਹਾ ਕਲਰ ਆ। ਬਾਕੀ ਉਹਦਾ
YouTube channel ਆ
ਖੇਡਣੀ ਗੇਮ ਆ ਚੀਜ਼ਾਂ ਆ।
ਮੈਨੂੰ ਸਮਝ ਹੀ ਨਹੀਂ ਲੱਗਾ ਕੀ ਕਹਿੰਦੇ ਤੁਸੀਂ ਯਾਰ।
ਛੇ ਬਾਲਾਂ ਦੀ ਭਾਜੀ ਇੱਕ ਓਵਰ ਹੁੰਦਾ ਨਾ, ਇੱਕ ਓਵਰ ਚ ਉਹਨਾਂ ਨੇ ਕੋਈ ਸਕੋਰ ਬਣਾ ਲਓ, ਭਾਵੇਂ ਛੇ ਬਣਾ ਲਓ, ਸੱਤ ਬਣਾ ਲਓ, ਅੱਠ ਬਣਾ ਲਓ, ਉਹਨਾਂ ਦੇ ਨੰਬਰਾਂ ਦੇ ਨਾਮ ਲੱਗੇ ਆ। ਛੇ ਬਾਲਾਂ ਦਾ ਟੋਟਲ ਕਾਊਂਟ ਕਰਨਾ ਆ।
ਸੱਤ ਅੱਠ ਬਣਨੇ ਹੀ ਨਹੀਂਗੇ, ਸੱਤ ਅੱਠ ਵਕਤ ਬਣਨੇ। ਜੋੜ ਲਾ ਕੇ ਇੱਕ ਬੋਲ ਜਿਹਦਾ ਚਾਰ, ਦੂਜਾ ਛੇ, ਦਸ ਬਣ ਗਏ।
ਹਾਂਜੀ।
ਤੇ ਚੀਜ਼ਾਂ ਕੀ ਕੀ ਆ?
ਖੇਡੀ ਨੀ ਫੇਰ ਗੇਮ ਤੁਸੀਂ? ਉਹ ਕੀ ਹੋਇਆ?
ਮੈਂ ਸਮਝ ਹੀ ਨਹੀਂ ਲੱਗੀ ਜਿਹੜੀ ਚੀਜ਼ ਦੀ ਸਮਝ ਪਾ ਪੈਸੇ ਵਾਧੂ ਆਏ ਆ।
ਲੈ ਤਾਂ ਇੱਕ ਓਦਾਂ ਵੀ ਚੀਜ਼ਾਂ ਜਿਹੀਆਂ ਪੁਰਾਣੀਆਂ ਜਿਹੀਆਂ ਸੀ ਹਨਾ।
ਕੋਈ ਜੋ ਚੀਜ਼ ਵੀ ਨਵੀਂ ਹੁੰਦੀ ਫੇ ਥੋੜਾ ਇਹ ਨਾਲ ਲਿਖ ਇੱਥੇ ਕੀ ਆ?
ਬੋਲੋ ਮਾੜਾ ਜਿਹਾ, ਬਲੌਗ ਦੇ ਵਿੱਚ ਪਾ ਦਾਂਗੇ। ਬਾਈ ਬਲੌਗ ਬਣਾਉਂਦਾ ਆ ਸਾਰੇ ਸੰਘਿਆਂ ਦੇ ਆ। ਉਹ ਲਿਖਿਆ ਆ ਜਾਏ। ਚਲੋ ਉਹਨਾਂ ਉੱਤੇ ਫੋਟੋ ਖਿੱਚ ਲੈਣੇ। ਲਓ ਜੀ, ਹੁਣ ਅਸੀਂ ਮੇਲੇ ਤੋਂ ਆ ਗਏ ਸੀ ਤਾਂ ਮੇਲਾ ਅਸੀਂ ਦੇਖਿਆ ਹੋਣਾ ਘੰਟਾ ਡੇਢ ਘੰਟਾ, ਤੇ ਦਿਓ ਸਾਹਿਬ ਨੇ ਕਰ ਦਿੱਤੇ ਕਰਜ਼ਾਈ।
ਹੂੰ, ਗਰਮੀ ਬਹੁਤ ਜ਼ਿਆਦਾ ਸੀ। ਹੂੰ।
ਨਿੱਕੀਆਂ ਮੋਟੀਆਂ ਚੀਜ਼ਾਂ ਲੈਣੋਂ ਹੀ ਨਹੀਂ ਹਟਦੀਆਂ ਬੁੜੀਆਂ।
ਆ ਝੂਠ ਬੋਲਦੇ ਕਰਜਾਈ ਉੱਥੇ ਕੀਤਾ ਕੁਛ ਵੀ ਨਹੀਂ ਲੈ ਕੇ ਦਿੱਤਾ, ਨਾ ਮੈਨੂੰ ਤੇ ਕੁਛ ਖਿਲਾਇਆ।
ਉਹ ਸਾਰਿਆਂ ਨੂੰ ਆਪਾਂ ਉਹਨਾਂ ਨੂੰ ਵੀ ਪਤਾ ਆ ਬਈ ਬੁੜੀਆਂ ਉੱਥੇ ਜਾ ਕੇ ਕੀ ਕਰਦੀਆਂ ਹੁੰਦੀਆਂ, ਦੱਸਣ ਦੀ ਲੋੜ ਇਹ ਛੱਡ ਤੂੰ, ਉਹਨਾਂ ਨੂੰ ਪਤਾ, ਉਹ ਸਮਝਦਾਰ ਆ।
ਚੱਲ ਖਾਣਾ ਤਾਂ ਮੈਂ ਹੈ ਹੀ ਨਹੀਂ ਸੀ। ਮੈਂ ਕੁਛ ਨਹੀਂ ਖਰੀਦਿਆ। ਐ- ਐਵੇਂ ਹੀ ਝੂਠ ਕਾਹਤੇ ਬੋਲਦੇ ਪਏ?
ਤੇ ਦੂਜੀ ਗੱਲ, ਇਹ ਮੇਲਾ ਹੁੰਦਾ ਪਿੰਡ ਬਡਾਲੇ ਹੁੰਦਾ ਹੁੰਦਾ ਤੜਾਗੀਆਂ ਦਾ ਮੇਲਾ।
ਹੂੰ, ਤੜਾਗੀਆਂ ਦਾ ਮੇਲਾ।
ਇਹ ਜਿੱਦਾਂ ਮਤਲਬ ਉੱਥੇ ਇੱਕ ਜਗ੍ਹਾ ਬਣੀ ਆ ਜਿੱਥੇ ਵੀ ਜਿਹੜਾ ਵੀ ਅੱਗੇ ਹੁਣ ਮੈਂ ਪੂਰੀ ਨਹੀਂ ਮੈਨੂੰ ਉਹਦੇ ਬਾਰੇ ਪਤਾ ਵੀ ਉਸ ਪਿੰਡ ਦੇ ਲੋਕਾਂ ਦੇ ਮਤਲਬ ਤੜਾਗੀ ਬੰਨੀ ਜਾਂਦੀ ਹੁੰਦੀ ਸੀ।
ਹੂੰ।
ਜਦੋਂ ਨਵਾਂ ਬੱਚਾ ਕਹਿੰਦੇ ਜਨਮ ਲੈਂਦਾ ਸੀ ਤਾਂ ਉਹ ਜਿੱਦਾਂ ਕੋਈ ਨਿੱਕਰ ਨਹੀਂ ਪਾ ਸਕਦਾ ਜਾਂ ਕੁਛ ਨਹੀਂ ਪਾ ਸਕਦਾ ਸੀ, ਨਹੀਂ ਤਾਂ ਉਹਦਾ ਲੱਕ ਸੁੱਕ ਜਾਂਦਾ ਹੁੰਦਾ ਸੀ। ਉਹ ਇੱਕ ਰੀਤ ਬਣੀ ਆ ਵੀ ਪਹਿਲਾਂ ਉਹਦੀ ਤੜਾਗੀ ਉੱਥੇ ਉਹ ਪਾਉਂਦੇ ਹੁੰਦੇ ਸੀ ਤਾਂ ਫੇਰ ਗਾਂਹ ਉਹ ਕੱਪੜਾ ਲੀੜਾ ਪਾ ਸਕਦਾ।
ਹੂੰ। ਨਹੀਂ, ਉਹਨਾਂ ਦਾ ਨਾ ਕੋਈ ਟੱਬਰ ਆ, ਹੱਲੇ ਵੀ ਹੈਗਾ ਆ।
ਹਾਂ,
ਉਹ ਟੱਬਰ ਆ ਉਹਨਾਂ ਦੇ ਵਿੱਚ, ਉਹ ਸਭ ਤੋਂ ਪਹਿਲਾਂ ਜਿਹੜੀ ਜਗ੍ਹਾ ਬਣੀ ਉਹਨਾਂ ਦੀ ਪੁਸ਼ਤੈਨੀ ਕੋਈ ਬਣੀ ਹੋਈ ਆ ਜਗ੍ਹਾ, ਤੇ ਉਹ ਜਗ੍ਹਾ ਤੇ ਪਹਿਲੀ ਤੜਾਗੀ ਜਿਹੜੀ ਚੜ੍ਹਦੀ ਉਹ ਤੜਾਗੀ ਉਸ ਟੱਬਰ ਧਾਗਾ।
ਤੜਾਗੀ ਨਹੀਂ, ਉਹ ਟੱਬਰ ਦਾ ਜੀ ਉਸ ਪਹਿਲਾਂ ਉਸ ਟੱਬਰ ਦੇ ਜੀ ਨੂੰ ਭਾਵੇਂ ਉਹਨਾਂ ਦੇ ਬੱਚਾ ਜੰਮਿਆ ਤਾਂ ਬੱਚੇ ਦੇ ਪੈਂਦੀ ਆ, ਜੇ ਨਹੀਂ ਉਸ ਸਾਲ ਬੱਚਾ ਉਹਨਾਂ ਦੇ ਟੱਬਰ 'ਚ ਜੰਮਦਾ ਤਾਂ ਸਿਆਣੇ ਬੰਦੇ ਦੇ ਬੰਨ੍ਹਦੇ ਤਾਂ ਫੇਰ ਤੜਾਗੀਆਂ ਵੰਡਣੀਆਂ ਸ਼ੁਰੂ ਕਰਦੇ ਆ।
ਹੂੰ। ਹੂੰ। ਹੂੰ, ਵੰਡਦੇ ਆ।
ਤੇ ਉਹ ਰੀਤ ਹੁਣ ਸਾਰੇ ਲਾਗੇ ਲਾਗੇ ਪਿੰਡਾਂ 'ਚ ਚੱਲ ਪਈ ਆ ਵੀ ਚਲੋ ਉੱਥੇ ਜਾਂਦੇ ਆ ਵੀ ਨਵੇਂ ਜੰਮਿਆ ਬੱਚਾ ਵੀ ਉੱਥੋਂ ਪਹਿਲਾਂ ਤੜਾਗੀ ਪਾ ਕੇ ਸੁੱਖ ਲਾਉਂਦੇ ਆ।
ਹੂੰ। ਹੂੰ।
ਤੇ ਚਲੋ ਬਾਬਾ ਇਸੇ ਵਾਂ ਮਤਲਬ ਲਾ ਲਓ ਕਿਸ ਕਿਸੇ ਨੇ ਕਹਿਣਾ ਵਹਿਮ ਆ ਭਰਮ ਆ, ਚੱਲ ਮੈਂ ਤਾਂ ਕਹਿੰਦਾ ਬਾਬਾ ਪੁੱਤਰ ਦੀ ਦਾਤ ਸਾਰਿਆਂ ਨੂੰ ਬਖਸ਼ੇ ਤੇ ਪੁੱਤਰ ਦੀ ਦਾਤ ਬਖਸ਼ੇ ਜਾਂ ਧੀ ਦੀ ਬਖਸ਼ੇ, ਪਰ ਜਿਹੜਾ ਵੀ ਧੀ ਪੁੱਤ ਕਿਸੇ ਦਾ ਵੀ ਹੋਵੇ ਉਹ ਸੁੱਖ ਦੇਵੇ।
ਹੂੰ।
ਤੇ ਆਪਾਂ ਇੱਥੇ ਹੀ ਬਲੌਗ ਹੁਣ ਸਮਾਪਤ ਕਰਦੇ ਹਾਂ। ਤੇ ਗਰਮੀ ਗੁਰਮੀ ਹੈਗੀ ਬਹੁਤ ਤੇ ਥੱਕੇ ਪਏ ਮੇਲਿਆਂ ਦੇ ਮੇਲੇ।
ਹੂੰ। ਬਹੁਤ ਜ਼ਿਆਦਾ।
ਇੱਕ ਗੱਲ ਇਹ ਵੀ ਤੁਮ ਸੁਣੋ, ਇਹ ਮੇਲੇ ਹੋਏ ਕੋਈ ਵੀ ਹੋਇਆ, ਇਹ ਸਾਰਾ ਕੁਝ ਜਿੱਦਾਂ ਹੁੰਦੇ ਵੀ ਗਰਮੀਆਂ ਨੂੰ, ਸਿਆਲਾਂ ਦਿਨ ਵੱਡੇ ਹੁੰਦੇ ਵੀ ਚੱਕਰ, ਸਿਆਲਾਂ ਨੂੰ ਤਾਂ ਧੁੰਦ 'ਚ ਉੱਦਾਂ ਹੀ ਨਾ ਪਤਾ ਲੱਗੇ, ਗਿਆਰਾਂ ਬਾਰਾਂ ਵਜੇ ਮੇਲਾ ਸ਼ੁਰੂ ਹੋਣਾ, ਤਿੰਨ ਚਾਰ ਵਜੇ ਖਤਮ ਹੈ ਨਾ।
ਗਰਮੀਆਂ ਨੂੰ ਹੀ ਹੁੰਦੇ ਸੱਚੀ, ਦਿਨ ਵੱਡੇ ਹੁੰਦੇ ਨਾ, ਮੈਨੂੰ ਲੱਗਦਾ ਵੀ ਮੇਲਾ ਖਤਮ ਹੀ ਨਾ ਹੋਵੇ। ਸਹੀ ਗੱਲ ਆ। ਖਤਮ।
ਇਸ ਲਈ ਆਹ ਬਲੌਗ ਥੋੜ੍ਹਾ ਲੇਟ ਪਿਆ। ਬਲੌਗ ਹੁਣ ਬਣਾਉਣੇ ਅਸੀਂ ਥੋੜ੍ਹੇ ਘੱਟ ਹੀ ਕਰ ਦਿੱਤੇ, ਕਿਉਂ? ਕਿਉਂਕਿ ਲੋਕੀ ਸਾਨੂੰ ਕਹਿੰਦੇ ਆ ਨਿੱਜੀ ਜ਼ਿੰਦਗੀ ਬਾਰੇ, ਆਪਣੇ ਬਾਰੇ ਸਵੇਰ ਤੋਂ ਸ਼ੁਰੂ ਹੋ ਕੇ ਦੱਸਿਆ ਕਰੋ, ਉਨਾ ਸਾਡੇ ਕੋਲ ਟਾਈਮ ਨਹੀਂ ਹੁੰਦਾ ਹੈ ਨਾ।
ਹੂੰ। ਹੂੰ।
ਅਤੇ ਗੱਲਾਂ ਬਾਤਾਂ ਵਾਲੇ ਕਈ ਬਲੌਗ ਕਈਆਂ ਨੂੰ ਪਸੰਦ ਆ, ਕਈਆਂ ਨੂੰ ਨਹੀਂ।
ਮੇਨ ਗੱਲ ਇਹ, ਜਿਹੜਾ ਬਲੌਗ ਬਣਾਉਂਦਾ ਉਹਦਾ ਕੰਮ ਹੀ ਬਲੌਗ ਬਣਾਉਣਾ ਆ, ਤੇ ਸਾਡੇ ਆਪੋ ਆਪਣੇ ਕੰਮ ਹੈਗੇ, ਬਿਜ਼ਨਸ ਜਾਂ ਕੰਮ ਕਰਦੇ ਆਪਣਾ।
ਹਾਂ, ਸਾ ਉਹਨਾਂ ਨੇ ਆਪਣਾ ਯਾਰ ਬਿਜ਼ਨਸ ਬਣਾ ਲਿਆ, ਹੁਣ ਅਸੀਂ ਇਸ ਚੀਜ਼ ਨੂੰ ਬਿਜ਼ਨਸ ਨਹੀਂ ਬਣਾਇਆ।
ਉਹਨਾਂ ਨੇ ਇਹ ਬਿਜ਼ਨਸ ਬਣਾ ਲਿਆ।
ਅਸੀਂ ਕੰਮ ਕਰਾਂਗੇ ਤਾਂ ਰੋਟੀ ਮਿਲਣੀ ਆ। ਮੈਂ ਤੁਹਾਨੂੰ ਕਈ ਵਾਰੀ ਕਿਹਾ ਵੀ ਆਪਾਂ ਤੁਹਾਡੇ ਵਰਗੇ ਹੀ ਆ, ਕੰਮ ਕਰਕੇ ਹੀ ਰੋਟੀ ਖਾਣੀ ਪੈਣੀ ਆ। ਹੁਣ ਬਲੌਗ ਦਾ ਕੀ ਪਤਾ ਹੁੰਦਾ ਚੱਲਣਾ ਕਿ ਨਹੀਂ ਚੱਲਣਾ, ਇਹ ਤਾਂ ਵਾਧੂਆਂ ਵਾਲਾ ਕੰਮ ਹੁੰਦਾ ਨਾ, ਵੀ ਵਾਧੂਆਂ ਦੇ ਵਿੱਚ ਉਹ।
ਹੂੰ ਹੂੰ
ਅਤੇ ਕਈਆਂ ਨੇ ਇਸ ਕੰਮ ਨੂੰ ਆਪਣਾ ਬਿਜ਼ਨਸ ਬਣਾ ਲਿਆ ਹੈ ਨਾ।
ਇਹ ਤੋਂ ਹੀ ਰੋਟੀ ਖਾਂਦੇ ਆ।
ਜੇ ਅਸੀਂ ਹਾਂ ਜੇ ਆਪਣੇ ਕੰਮ ਕਾਰ ਕਰਦੇ ਹਾਂ, ਜੇ ਹੁਣ ਅਸੀਂ ਵੀ ਇਹਨੂੰ ਬਿਜ਼ਨਸ ਬਣਾ ਲਈਏ ਤਾਂ ਫਿਰ ਇਹਦੇ ਦੁਆਲੇ ਹੋ ਜਾਈਏ ਨਾ। ਇਸ ਲਈ ਜਿਹੜੀ ਤੁਹਾਨੂੰ ਸਾਡੀਆਂ ਗੱਲਾਂ ਪਸੰਦ ਕਰਦੀ ਲੱਗਦੀਆਂ ਤਾਂ ਸ਼ੇਅਰ ਕਰ ਦਿਆ ਕਰੋ, ਜੇ ਨਹੀਂ ਲੱਗਦੀਆਂ ਤਾਂ ਨਾ ਸ਼ੇਅਰ ਕਰਿਆ ਕਰੋ, ਹੈ ਨਾ।
ਸਹੀ ਗੱਲ।
ਅਤੇ ਓਕੇ ਬਾਏ, ਖੁਸ਼ ਰਿਹਾ ਕਰੋ, ਜੋ ਮਨ 'ਚ ਆਉਂਦਾ ਉਹੀ ਕਰਿਆ ਕਰੋ, ਚੜ੍ਹਦੀ ਕਲਾ 'ਚ ਰਹੋ ਅਤੇ ਜਿਉਂਦੇ ਵਸਦੇ ਰਹੋ।
<laughs> ਨਾ ਸ਼ੇਅਰ ਕਰਿਆ ਕਰ ਕਿਉਂ? ਹੂੰ। ਚੱਲ ਠੀਕ ਆ, ਮੇਰੇ ਵੀ ਮਨ ਚ ਆਉਂਦਾ ਮੈਂ ਅੱਜ ਰੋਟੀ ਨਹੀਂ ਬਣਾਉਣੀ ਹੈਗੀ।
ਰੋਟੀ ਨਹੀਂ ਬਣਾਉਣੀ ਤਾਂ ਤੂੰ ਆਪਣੇ ਪੇਕਿਆਂ ਤੋਂ ਦਾਲ ਲੈ ਆਉਂਦੀ ਹੋਣੀ ਆ, ਹੈਂ?
ਹਾਂ, ਅੱਜ ਤੁਸੀਂ ਲਾ ਲਓ।
ਮੇਲੇ ਤੋਂ ਹੀ ਉੱਥੋਂ ਸੱਚ ਅੱਜ ਤੜਾਗੀਆਂ ਦੇ ਮੇਲੇ ਤੋਂ ਹੀ ਲੈ ਆਈ ਆ ਦਾਲਾਂ ਸਬਜ਼ੀਆਂ।
ਆਹ।
ਅੱਜ ਤੂੰ ਰੋਟੀ ਕੀ ਬਣਾਉਣੀ ਆ?
ਆਹੋ, ਅੱਜ ਸਾਨੂੰ ਲੰਗਰ ਮਿਲ ਗਿਆ ਹਨਾ ਉੱਥੇ।
ਅੱਜ ਕੋਈ ਰੋਟੀ ਅੱਜ ਕੋਈ ਰੋਟੀ ਨਹੀਂ ਬਣਾਉਣੀ ਇਹਨੇ, ਹਨਾ। ਚਲੋ ਓਕੇ ਬਾਏ, ਚਲੋ ਤੁਸੀਂ ਵੀ ਕਰ ਦਿਓ bye bye bye,
ਸਹੀ ਗੱਲ। bye bye. ਆ ਸਾਡੀ ਹੈਗੀ ਮਾਣੋ।
okay bye.
Bye.